ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ punjabi malwai vlogs ਦੇ ਉੱਤੇ। ਗੱਲ ਕਰਦੇ ਹਾਂ ਕਿਸਾਨ ਵੀਰੋ ਬਾਸਮਤੀ ਝੋਨੇ ਦੇ ਰੇਟਾਂ ਦੇ ਬਾਰੇ। ਕਾਫੀ ਮੰਦੀ ਤੋਂ ਬਾਅਦ ਅਠਾਰਾਂ ਪਚਾਸੀ ਦੇ ਰੇਟਾਂ ਵਿੱਚ ਹੋਰ ਤੇਜ਼ੀ ਦੇਖਣ ਨੂੰ ਮਿਲਦੀ ਹੈ। ਤੇ ਗੱਲ ਕਰਦੇ ਹਾਂ ਕਿਸਾਨ ਵੀਰੋ ਖੰਨਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਦਾ ਰੇਟ ਚੌਂਤੀ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਰਿਹਾ। ਅਠਾਰਾਂ ਪਚਾਸੀ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਚਾਲੀ ਰੁਪਏ ਰਿਹਾ ਤੇ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਸੱਤਰ ਰੁਪਏ ਰਿਹਾ। ਚੌਦਾਂ ਸੌ ਇੱਕ ਦਾ ਰੇਟ ਇਕੱਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਵੀਹ ਰੁਪਏ ਰਿਹਾ। ਅੰਮ੍ਰਿਤਸਰ ਮੰਡੀ ਵਿੱਚ ਕਿਸਾਨ ਵੀਰੋ ਗਿਆਰਾਂ ਇੱਕੀ ਦਾ ਰੇਟ ਸੈਂਤੀ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਪੰਜਾਹ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤਿੰਨ ਤੇਤੀ ਸੌ ਪੰਜਾਹ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਇਕੱਤੀ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਪੰਜਾਹ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਪੰਜਾਹ ਰੁਪਏ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਅਠਾਈ ਸੌ ਰੁਪਏ ਤੱਕ ਰਿਹਾ। ਸੰਗਰੂਰ ਮੰਡੀ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਜਿੱਥੇ ਗਿਆਰਾਂ ਇੱਕੀ ਦਾ ਰੇਟ ਇਕੱਤੀ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਇਕੱਤੀ ਸੌ ਚਾਲੀ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਅਠਾਈ ਸੌ ਰੁਪਏ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਰਿਹਾ। ਅਠਾਰਾਂ ਛਿਆਸੀ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਰੁਪਏ ਤੱਕ ਰਿਹਾ। ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ ਰਿਹਾ ਤੇ ਮੁਸਲ ਚੌਦਾਂ ਸੌ ਇੱਕ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ ਰਿਹਾ। ਕੋਟਕਪੂਰਾ ਮੰਡੀ ਦੇ ਵਿੱਚ ਕਿਸਾਨ ਵੀਰੋ ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਇਕੱਤੀ ਸੌ ਅੱਸੀ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਉਨੱਤੀ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਸੱਤਰ ਰੁਪਏ ਰਿਹਾ ਤੇ ਮੁਸਲ ਚੌਦਾਂ ਸੌ ਇੱਕ ਦਾ ਰੇਟ ਇਕੱਤੀ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਰਿਹਾ। ਗਿਆਰਾਂ ਇੱਕੀ ਦਾ ਜੀਂਦ ਮੰਡੀ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਗਿਆਰਾਂ ਇੱਕੀ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਨੱਬੇ ਰੁਪਏ ਤੱਕ ਰਿਹਾ ਤੇ ਸਤਾਰਾਂ ਅਠਾਰਾਂ ਦਾ ਰੇਟ ਉਨੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਰਿਹਾ। ਅਠਾਰਾਂ ਪਚਾਸੀ ਦਾ ਰੇਟ ਉਨੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਵੀਹ ਰੁਪਏ ਰਿਹਾ ਤੇ ਮੁੱਛਲ ਚੌਦਾਂ ਸੌ ਇੱਕ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਇਕੱਤੀ ਸੌ ਦਸ ਰੁਪਏ ਤੱਕ ਰਿਹਾ। ਪਾਤੜਾਂ ਮੰਡੀ ਦੇ ਵਿੱਚ ਕਿਸਾਨ ਵੀਰੋ ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਰਿਹਾ। ਅਠਾਰਾਂ ਪਚਾਸੀ ਦਾ ਰੇਟ ਉਨੱਤੀ ਸੌ ਰੁਪਏ ਤੋਂ ਲੈ ਕੇ ਬੱਤੀ ਸੌ ਸੱਠ ਰੁਪਏ ਤੱਕ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਛੱਬੀ ਸੌ ਤੋਂ ਲੈ ਕੇ ਸਤਾਈ ਸੌ ਚਾਲੀ ਰੁਪਏ ਰਿਹਾ ਤੇ ਮੁਸਲ ਚੌਦਾਂ ਸੌ ਇੱਕ ਦਾ ਰੇਟ ਇਕੱਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਅੱਸੀ ਰੁਪਏ ਰਿਹਾ।
ਪੀਲੂ ਖੇੜਾ ਮੰਡੀ ਦੇ ਵਿੱਚ ਕਿਸਾਨ ਵੀਰੋ, ਗਿਆਰਾਂ ਇੱਕੀ ਦਾ ਰੇਟ ਪੈਂਤੀ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਪੰਜਾਹ ਰੁਪਏ ਰਿਹਾ। ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਪੈਂਤੀ ਸੌ ਵੀਹ ਰੁਪਏ ਰਿਹਾ। ਅਠਾਰਾਂ ਪਚਾਸੀ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਪੈਂਤੀ ਸੌ ਨੱਬੇ ਰੁਪਏ ਰਿਹਾ। ਮਾਨਸਾ ਮੰਡੀ ਦੇ ਵਿੱਚ ਕਿਸਾਨ ਵੀਰੋ, ਸਤਾਰਾਂ ਅਠਾਰਾਂ ਦਾ ਰੇਟ ਹੈ ਜਿਹੜਾ ਸਤਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਪੰਜਾਹ ਰੁਪਏ ਰਿਹਾ। ਪੰਦਰਾਂ ਸੌ ਨੌ ਦਾ ਰੇਟ ਸਾਢੇ ਸਤਾਈ ਸੌ ਰੁਪਏ ਤੋਂ ਲੈ ਕੇ ਉਨੱਤੀ ਸੌ ਨੱਬੇ ਰੁਪਏ ਤੱਕ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਪੱਚੀ ਸੌ ਰੁਪਏ ਤੋਂ ਲੈ ਕੇ ਛੱਬੀ ਸੌ ਅੱਸੀ ਰੁਪਏ ਤੱਕ ਰਿਹਾ। ਮੁਸਲ ਚੌਦਾਂ ਸੌ ਇੱਕ ਦਾ ਰੇਟ ਉਨੱਤੀ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਵੀਹ ਰੁਪਏ ਰਿਹਾ। ਰਾਜਪੁਰਾ ਮੰਡੀ ਦੀ ਗੱਲ ਕਰਦੇ ਹਾਂ ਕਿਸਾਨ ਵੀਰੋ, ਜਿੱਥੇ ਗਿਆਰਾਂ ਇੱਕੀ ਦਾ ਰੇਟ ਪੈਂਤੀ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਸੱਤਰ ਰੁਪਏ ਰਿਹਾ। ਮੁਸਲ ਚੌਦਾਂ ਸੌ ਇੱਕ ਦਾ ਰੇਟ ਬੱਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ ਰਿਹਾ। ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਰਿਹਾ। ਇਹ ਤੀ ਕਿਸਾਨ ਵੱਖ-ਵੱਖ ਮੰਡੀਆਂ ਦੀ ਜਾਣਕਾਰੀ। ਧੰਨਵਾਦ ਜੀ।